ਜਾ ਆਏ ਨੈਣਾ ਦੇਵੀ, ਕਰ ਆਏ ਦਰਸ਼ਨ ਬਾਬਾ ਦੇ। ਮੀਂਹ ਆ ਗਿਆ, ਦੇਖ ਲਾ। ਸੂਰਜ ਵੀ ਨਿਕਲਿਆ ਵਾ ਬੜਾ ਘੈਂਟ।
ਮੀਂਹ ਪੈਂਦੇ ਨੇ, ਚੱਲਦੇ ਪਾਵਾਂਗੇ, ਮੀਂਹ ਪੈਂਦੇ ਨੇ।
ਮੀਂਹ ਪੈਂਦੇ ਚ ਗਏ ਸੀ। ਕਿੰਨੀ ਕੁ ਭੀੜ ਆ ਬਾਈ?
ਨਾ, ਖੁੱਲ੍ਹਾ ਹੀ ਆ।
ਹੈਂ? ਖੁੱਲ੍ਹਾ ਹੁਣ। ਆਹ ਝੰਡਾ ਲਾ ਰੱਖਿਆ ਬਾਈ ਨੇ, ਹਨਾ?
ਹਾਂ।
ਕਿੱਥੋਂ ਆਏ ਹੋ? ਹੈਂ? ਸਮਰਾਲਾ?
ਪਪਰਾਲਾ, ਪਪਰਾਲਾ।
ਅੱਛਾ, ਪਪਰਾਲਾ। ਫਿਰ ਤਾਂ ਦੋ ਜਣੇ ਘੁੰਮ ਆਏ। ਤਿੰਨ ਬੰਦੇ ਹੋਰ ਨੇ। ਨੈਣਾ ਦੇਵੀ ਗਏ, ਅੱਗੇ ਬਾਲਕ ਨਾਥ ਵੀ ਗਏ?
ਨਾ, ਨਾ।
ਹੈਂ? ਕੱਲਾ ਨੈਣਾ ਦੇਵੀ। ਨਰਾਤੇ ਤਾਂ ਖਤਮ ਹੋ ਗਏ ਤੇ ਪਹਿਲੇ ਨਰਾਤੇ ਨੂੰ ਗਏ ਸੀ?
ਕੱਲ੍ਹ ਗਏ।
ਅੱਛਾ, ਕੱਲ੍ਹ ਗਏ ਸੀ, ਅੱਜ ਵਾਪਸ ਆ ਗਏ। ਉਹ ਕੱਲ੍ਹ ਗਏ ਸੀ, ਅੱਜ ਵਾਪਸ ਆ ਗਏ। ਮੀਂਹ ਬਹੁਤ ਜ਼ਿਆਦਾ ਆ ਗਿਆ। ਉਧਰ ਨਹੀਂ ਹੈਗਾ? ਅੱਛਾ, ਕੱਲ੍ਹ ਦਾ ਮੀਂਹ ਨਹੀਂ ਹੈਗਾ ਉੱਥੇ?
ਨਾ, ਕੋਈ ਨਹੀਂ।
ਅੱਛਾ, ਕੋਈ ਮੀਂਹ ਨਹੀਂ। ਆ ਬੈਗ ਬੂਗ ਇੱਧਰ ਨੂੰ ਰੱਖ ਲਓ ਬਾਬਾ, ਕੋਈ ਚੱਕਰ ਨਹੀਂ ਹੈਗਾ। ਹੁਣ ਤਾਂ ਇਹਨੇ ਆਉਣਾ ਹੀ ਆ ਮੀਂਹ ਨੇ। ਟੈਂਪੂ ਵੀ ਆ ਗਏ। ਦੇਖੋ, ਵਲੌਗ ਆਪਣਾ ਛੋਟਾ ਹੀ ਹੁੰਦਾ, ਜ਼ਿਆਦਾ ਵੱਡਾ ਨਹੀਂ ਹੁੰਦਾ, 3-4 ਮਿੰਟ ਦਾ ਹੀ ਹੁੰਦਾ ਬਾਈ। ਦੇਖ ਲਿਆ ਕਰੋ, ਲਾਈਕ ਤੇ ਸ਼ੇਅਰ ਤੇ ਫੋਲੋ ਜ਼ਰੂਰ ਕਰ ਲਿਓ ਬਾਈ ਬਣ ਕੇ ਯਾਰ। ਮੈਂ ਦੇਖ ਰਿਹਾ ਫੋਲੋ ਨਹੀਂ ਹੋ ਰਿਹਾ ਜ਼ਿਆਦਾ, ਫੋਲੋ ਜ਼ਰੂਰ ਕਰ ਲਿਆ ਕਰੋ ਪੇਜ ਬਾਈ, ਕਿਉਂਕਿ ਐਵੇਂ ਦੀਆਂ ਘੈਂਟ ਵੀਡੀਓ ਪਾਉਂਦੇ ਰਹਿੰਦੇ ਆਪਾਂ, ਜਿਹੜੀਆਂ ਘੈਂਟ ਨੇ। ਮੀਂਹ ਆ ਗਿਆ ਬਾਈ, ਨੈਣਾ ਦੇਵੀ ਜਾ ਕੇ ਆਏ ਨੇ, ਚਾਰ ਬੰਦੇ ਨੇ, ਮੋਟਰਸਾਈਕਲ ਵੀ ਆ। ਹੁਣ ਮੀਂਹ ਆ ਗਿਆ, ਇੱਥੇ ਰੁਕ ਗਏ ਬਾਈ ਆਪਣੇ ਕੋਲ। ਉੱਥੇ ਬਾਬੇ ਕਹਿੰਦੇ ਕੋਈ ਮੀਂਹ ਨਹੀਂ ਹੈਗਾ ਬਿਲਕੁਲ ਵੀ। ਠੀਕ ਆ, ਓਕੇ ਦੀ ਰਿਪੋਰਟ ਆ। ਬਾਰਿਸ਼, ਪਟਿਆਲੇ ਦੇ ਵਿੱਚ ਬਾਰਿਸ਼ ਵਾਧੂ ਆ, ਚੰਗੀ ਹੋ ਰਹੀ ਆ ਬਾਰਿਸ਼। ਇੱਧਰੋਂ ਦੇਖੋ ਕਿੰਨੀ ਬਾਰਿਸ਼ ਹੋ ਰਹੀ ਆ। ਗੱਡੀਆਂ ਫੁੱਲ। ਹੁਣ ਤਾਂ ਗੱਡੀਆਂ ਹੀ ਇਕੱਲੀਆਂ ਚੱਲਦੀਆਂ ਨੇ। ਤੇ ਘੈਂਟ ਵੀਡੀਓ ਆ ਬਾਈ, ਸ਼ੇਅਰ ਵੀ ਕਰ ਦਿਆ ਕਰੋ ਬਾਈ ਜ਼ਰੂਰ। ਫੁੱਲ ਪਟਿਆਲੇ ਦੇ ਵਿੱਚ ਬਾਰਿਸ਼ ਹੋ ਰਹੀ ਆ। ਪਾਣੀ ਚੱਲ ਗਿਆ।
ਨਾਲ ਦੇ ਤਾਂ ਫਿਰ ਅੱਗੇ ਲੰਘ ਗਏ ਕਿ ਪਿੱਛੇ ਨੇ? ਪਿੱਛੇ ਨੇ, ਉਹ ਪਿੱਛੇ ਖੜ ਗਏ ਹੋਣੇ। ਅੱਛਾ, ਆਹ ਖੜਾ ਮੋਟਰਸਾਈਕਲ। ਅੱਛਾ ਅੱਛਾ, ਓਕੇ, ਚਲੋ ਠੀਕ ਆ ਬਾਈ, ਓਕੇ ਬਾਏ। ਥੋੜੀ ਹੋ ਆ ਵੀਡੀਓ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ ਬਾਈ ਬਣ ਕੇ। ਬੱਸਾਂ ਰਿਮਟ ਵਾਲੀਆਂ। ਚਲੋ ਲਓ, ਦੇਖ ਕਿੰਨੀ ਗਲਤ ਮੋੜੀ ਆ ਗੱਡੀ ਬਾਈ ਨੇ। ਤੇ ਬੱਸਾਂ ਵੀ ਆ ਰਹੀਆਂ ਨੇ, ਚੰਗੀ ਬਾਰਿਸ਼ ਵੀ ਹੋ ਰਹੀ ਹੈ।